ਕਾਇਨਾਤ ਰੁਮਕ ਰਹੀ ਹੈ, ਕਾਇਨਾਤ ਇਹ ਜਗ ਰਹੀ ਹੈ, ਇਹਦੇ ਵਿੱਚ ਜੀਵਨ ਚੱਲ ਰਹੇ ਨੇ, ਲੱਖਾਂ ਦਰਿਆ ਜ਼ਿੰਦਗੀ ਦੇ ਵਹਿ ਰਹੇ ਨੇ, ਕਿਸੇ ਪਾਸੇ ਫੁੱਲ ਖਿੜ ਰਹੇ ਨੇ, ਕਿਸੇ ਪਾਸੇ ਮੁਰਝਾ ਰਹੇ ਨੇ, ਕਿਸੇ ਪਾਸੇ ਫਲ ਟੁੱਟ ਕੇ ਧਰਤੀ ਤੇ ਡਿੱਗ ਰਹੇ ਨੇ ਤੇ ਆਪਣਾ ਜੀਵਨ ਦਾ ਅੰਤਲਾ ਸਮਾਂ ਹੰਢਾ ਰਹੇ ਨੇ, ਤੇ ਕਿਸੇ ਪਾਸੇ ਬੀਜ ਪੁੰਗਰ ਰਹੇ ਨੇ ਤੇ ਆਪਣੇ ਜੀਵਨ ਦੀ ਆਰੰਭਤਾ ਕਰ ਰਹੇ ਨੇ। ਕਿਸੇ ਪਾਸੇ ਕਬਰਗਾਹਾਂ ਵੱਲ ਲੋਕ ਜਾ ਰਹੇ ਨੇ ਤੇ ਕਿਸੇ ਪਾਸੇ ਜਨਮ ਲੈ ਕੇ ਨਵੇਂ ਰਿਸ਼ਤੇ ਪੈਦਾ ਕਰ ਰਹੇ ਨੇ। ਇਹ ਪ੍ਰਮਾਤਮਾ ਦੇ ਗੁਣ ਨੇ। ਕਿਸੇ ਪਾਸੇ ਜਿਹੜਾ ਹੈਗਾ ਮਨੁੱਖ ਜਾ ਰਿਹਾ ਹੈ, ਕਿਤੇ ਆ ਰਿਹਾ ਹੈ, ਕੋਈ ਬੱਚਾ ਜਵਾਨ ਹੋ ਰਿਹਾ ਹੈ, ਕੋਈ ਜਵਾਨ ਬੁੱਢਾ ਹੋ ਰਿਹਾ, ਇਹ ਰੱਬ ਦੇ ਗੁਣ ਨੇ। ਇਹ ਉਹਦੀ ਕਾਇਨਾਤ ਹੀ ਹੈ ਸਾਰੀ ਚੱਲ ਰਹੀ। ਫੁੱਲਾਂ ਦੇ ਵਿੱਚ ਮਹਿਕ ਆਪਣੇ ਆਪ ਪ੍ਰਗਟ ਹੋ ਰਹੀ ਹੈ, ਜਿਹੜੀ ਧਰਤੀ ਦੇ ਵਿੱਚ ਸਾਨੂੰ ਮਹਿਸੂਸ ਨਹੀਂ ਹੁੰਦੀ, ਪਰ ਉਹੀ ਮਹਿਕ ਫੁੱਲ ਦੇ ਵਿੱਚ ਦਿਸਦੀ ਹੈ। ਇਹ ਰੱਬ ਦਾ ਹੀ ਗੁਣ ਹੈ। ਤੁਸੀਂ ਮਿੱਟੀ ਦੇ ਵਿੱਚੋਂ ਉਹ ਰਸ ਨਹੀਂ ਮਾਣ ਸਕਦੇ ਜਿਹੜਾ ਰਸ ਉਸੇ ਮਿੱਟੀ ਵਿੱਚ ਪੈਦਾ ਹੋਏ ਪੌਦੇ ਦੇ ਵਿੱਚੋਂ, ਉਹਦੇ ਫਲ ਦੇ ਵਿੱਚੋਂ ਆਉਂਦਾ ਹੈ। ਰੱਬ ਦਾ ਹੀ ਗੁਣ ਹੈ। ਅਸੀਂ ਪਾਣੀ ਦੇ ਵਿੱਚੋਂ ਉਹਨਾਂ ਰਸਾਂ ਨੂੰ ਨਹੀਂ ਦੇਖ ਸਕਦੇ, ਪਰ ਉਸੇ ਪਾਣੀ ਦੇ ਦੁਆਰਾ ਪੈਦਾ ਹੋਈਆਂ ਫਸਲਾਂ ਉਹ ਸਾਡਾ ਪੇਟ ਭਰਦੀਆਂ ਨੇ। ਤੁਸੀਂ ਦੇਖੋ, ਪਾਣੀ ਪੇਟ ਨਹੀਂ ਭਰਦਾ, ਪਰ ਪਾਣੀ ਦੇ ਵਿੱਚੋਂ ਪੈਦਾ ਹੋਈ ਫਸਲ ਉਹ ਸਾਡਾ ਪੇਟ ਭਰ ਦਿੰਦੀ ਹੈ। ਇਹ ਰੱਬ ਦਾ ਹੀ ਗੁਣ ਹੈ। ਉਹ ਕਹਿੰਦੇ ਚਾਰ ਚੁਫੇਰੇ ਉਸੇ ਦੇ ਗੁਣ ਨੇ, ਤੇ ਕਹਿੰਦੇ ਇਸ ਕਾਇਨਾਤ ਨੂੰ ਤੱਕਦਿਆਂ ਤੱਕਦਿਆਂ ਉਹਦੇ ਗੁਣਾਂ ਨੂੰ ਗਾਉਣਾ ਹੈ। ਜੇਕਰ ਨਾ ਗਾਏਗਾ ਤੇ ਫਿਰ ਸਾਹਿਬ ਪਾਤਸ਼ਾਹ ਕਹਿੰਦੇ ਤੇਰਾ ਜਨਮ ਵਿਅਰਥ ਚਲਾ ਜਾਏਗਾ। ਸਤਿਗੁਰੂ ਗੁਣ ਗਾਉਣੇ ਕਿਸ ਤਰ੍ਹਾਂ ਨੇ? ਤੇ ਫਿਰ ਸਾਹਿਬ ਪਾਤਸ਼ਾਹ ਕਹਿੰਦੇ ਨੇ ਇਸ ਤਰ੍ਹਾਂ ਗਾਵੀਂ ਜਿਵੇਂ ਮਛਲੀ ਪਾਣੀ ਦੇ ਨਾਲ ਜੁੜ ਕੇ ਰਹਿੰਦੀ ਹੈ। ਕਹਿੰਦੇ ਮੱਛੀ ਦਾ ਪਾਣੀ ਤੋਂ ਬਿਨਾਂ ਹੋਰ ਕੋਈ ਨਹੀਂ ਹੁੰਦਾ। ਰਹੀਮ ਜੀ ਦਾ ਦੋਹਾ ਮੇਰੇ ਚੇਤੇ ਆ ਗਿਆ ਦੋਹਾ, ਬੜੀ ਕਮਾਲ ਦੀ ਦਾਨਿਸ਼ਮੰਦ ਸੱਜਣ ਹੋਏ ਨੇ। ਪ੍ਰੇਮ ਦੇ ਪਰਥਾਏ ਬਹੁਤ ਸਾਰੀਆਂ ਚੀਜ਼ਾਂ ਉਹਨਾਂ ਨੇ ਲਿਖੀਆਂ ਕਿ ਰਹਿਮਨ ਧਾਗੋ ਪ੍ਰੇਮ ਕੋ ਮਤ ਤੋਰੋ ਛਟਕਾਏ, ਟੂਟੇ ਤੇ ਫਿਰ ਨਾ ਜੁਰੇ, ਜੁਰੇ ਗਾਂਠ ਪਰ ਜਾਏ। ਉਹਨਾਂ ਨੇ ਇੱਕ ਮੱਛੀ ਦੀ ਉਦਾਹਰਨ ਦਿੱਤੀ ਬੜੀ ਕਮਾਲ ਦੀ, ਬਹੁਤ ਇੰਟਰਸਟਿੰਗ ਉਦਾਹਰਨ ਹੈ। ਮੈਨੂੰ ਉਹ ਦੋਹਾ ਜਦੋਂ ਵੀ ਇਸ ਤਰ੍ਹਾਂ ਦੇ ਸ਼ਬਦਾਂ ਦੀ ਵਿਚਾਰ ਕਰਦੇ ਉਦੋਂ ਚੇਤੇ ਆ ਜਾਂਦਾ ਹੈ। ਉਹ ਕਹਿੰਦੇ ਵੀ ਸਰ ਸੂਖੇ ਪੰਖੀ ਉੱਡੇ, ਕਹਿੰਦੇ ਸਰ ਸੂਖੇ ਪੰਖੀ ਉੱਡੇ ਔਰ ਦੇਸ ਉੱਡ ਜਾਏ। ਉਹ ਕਹਿੰਦੇ ਵੀ ਜਦੋਂ ਕਹਿੰਦੇ ਪਾਣੀ ਸੁੱਕ ਜਾਂਦਾ ਤੇ ਕਹਿੰਦੇ ਪੰਛੀ ਉੱਡ ਜਾਂਦੇ ਨੇ, ਹੋਰ ਦੇਸ਼ਾਂ 'ਚ ਚਲੇ ਜਾਂਦੇ ਨੇ। ਕਹਿੰਦੇ ਮੀਨ ਦੀਨ ਬਿਨ ਪੰਖ ਕੇ, ਮੀਨ ਦੀਨ ਬਿਨ ਪੰਖ ਕੇ। ਰਹੀਮ ਜੀ ਕਹਿੰਦੇ ਨੇ, ਕਹਿੰਦੇ ਪੰਛੀ ਤਾਂ ਉੱਡ ਗਏ, ਮੁਰਗਾਬੀਆਂ ਉੱਡ ਗਈਆਂ, ਬੱਤਖਾਂ ਉੱਡ ਸਕਦੀਆਂ ਨੇ, ਕੂੰਜਾਂ ਉੱਡ ਗਈਆਂ, ਬਗਲੇ ਉੱਡ ਗਏ, ਸਾਰੇ ਤਾਂ ਜੀਵਨ ਤਾਂ ਇਹਨਾਂ ਦਾ ਵੀ ਸਰੋਵਰ ਸੀ।
ਪਰ ਉੱਡ ਗਏ। ਕਾਰਨ ਕਹਿਣ ਲੱਗੇ ਇਹਨਾਂ ਕੋਲ ਖੰਭ ਸੀ ਤੇ ਇਹਨਾਂ ਦੀ ਆਸ ਇਕੱਲਾ ਇਹ ਸਰੋਵਰ ਨਹੀਂ ਸੀ। ਕਹਿਣ ਲੱਗੇ ਕਿਸੇ ਹੋਰ ਸਰੋਵਰ ਤੇ ਜਾ ਕੇ ਇਹਨਾਂ ਨੇ ਆਸਰਾ ਕਰ ਲਿਆ। ਪਰ ਕਹਿੰਦੇ ਇੱਕ ਪੰਛੀ ਬੜਾ ਹੀ ਦੀਨ, ਬੜਾ ਹੀ ਅਸਹਾਏ ਮੈਨੂੰ ਨਜ਼ਰ ਪਿਆ। ਰਹੀਮ ਜੀ ਕਹਿੰਦੇ ਨੇ, ਕਹਿੰਦੇ ਮੀਨ ਦੀਨ ਬਿਨ ਪੰਖ ਕੇ, ਕਹਿੰਦੇ ਖੰਭ ਹੀ ਨਹੀਂ ਸਨ ਉਸਦੇ, ਉਹ ਸੀ ਮਛਲੀ। ਕਹੋ ਰਹੀਮ ਕਤ ਜਾਏ, ਕਹਿਣ ਲੱਗੇ, ਰਹੀਮ ਜੀ ਕਹਿਣ ਲੱਗੇ, ਦੱਸੋ ਉਹ ਕਿੱਥੇ ਜਾਵੇ ਹੁਣ? ਸਰ ਸੂਖੇ ਪੰਖੀ ਉੱਡੇ ਔਰ ਦੇਸ਼ ਉੱਡ ਜਾਏ, ਮੀਨ ਦੀਨ ਬਿਨ ਪੰਖ ਕੇ, ਕਹੋ ਰਹੀਮ ਕਤ ਜਾਏ। ਕਹਿਣ ਲੱਗੇ ਕਿੱਥੇ ਜਾਵੇ ਇਹ ਮਛਲੀ? ਉਹ ਕਹਿੰਦੇ ਵੀ ਜਿਉ ਮੀਨਾ ਬਿਨ ਪਾਣੀਐ, ਵੈਸੇ ਤਾਂ ਕਹਿੰਦੇ ਮਛਲੀ ਪਾਣੀ ਤੋਂ ਬਿਨਾਂ ਮਰ ਜਾਂਦੀ ਹੈ। ਫਿਰ ਇੱਕ ਵਿਚਕਾਰ ਦੀ ਹੋਰ ਇੱਕ ਚੇਤੇ ਆ ਗਈ ਬਾਤ। ਇੱਕ ਵਿਦਵਾਨ ਨੇ ਇਹ ਵੀ ਗੱਲ ਬੜੀ ਕਮਾਲ ਦੀ ਕਹੀ। ਪ੍ਰੋਫੈਸਰ ਪੂਰਨ ਸਿੰਘ ਨੇ ਸਿੱਖੀ ਦੀ ਆਤਮਾ, ਉਹਨਾਂ ਨੇ ਇੱਕ ਕਿਤਾਬ ਲਿਖੀ, ਉਹਦੇ ਵਿੱਚ ਜ਼ਿਕਰ ਕੀਤਾ। ਕਹਿੰਦੇ ਤੁਸੀਂ ਸਰੋਵਰ ਤੇ ਚਲੇ ਜਾਓ ਦਰਬਾਰ ਸਾਹਿਬ, ਹਾਲਾਂਕਿ ਇਹ ਬਾਤ ਤੁਸੀਂ ਪਹਿਲਾਂ ਕਦੇ ਸੁਣੀ ਵੀ ਹੋਏਗੀ। ਕਹਿੰਦੇ ਤੁਹਾਨੂੰ ਇਸ ਸਰੋਵਰ ਤੇ ਮਛਲੀਆਂ ਮਿਲਣਗੀਆਂ, ਤੁਹਾਨੂੰ ਬਗਲਾ ਤੇ ਡੱਡੂ ਇਸ ਸਰੋਵਰ ਵਿੱਚ ਨਹੀਂ ਮਿਲੇਗਾ। ਇਹ ਕਮਾਲ ਦੀ ਵਿਲੱਖਣ ਗੱਲ ਹੈ। ਅੰਮ੍ਰਿਤਸਰ ਸਰੋਵਰ ਚਲੇ ਜਾਓ ਤੁਸੀਂ, ਸਰੋਵਰ ਤੇ ਤੁਹਾਨੂੰ ਕੱਲੀਆਂ ਮਛਲੀਆਂ ਮਿਲਣਗੀਆਂ, ਡੱਡ ਨਹੀਂ ਮਿਲੇਗੀ ਤੁਹਾਨੂੰ ਇਸ ਸਰੋਵਰ 'ਚ। ਡੱਡ ਦਾ ਜੀਵਨ ਪਤਾ ਕੀ ਹੈ? ਪਾਣੀ ਸੁੱਕ ਵੀ ਜਾਵੇ ਤੇ ਡੱਡ ਫਿਰ ਵੀ ਜਿਉਂਦੀ ਰਹਿ ਸਕਦੀ ਹੈ। ਬਗਲੇ ਦਾ ਜੀਵਨ ਕੀ ਹੈ? ਬਗਲਾ ਦੋਗਲੇ ਜੀਵਨ ਦੀ ਉਦਾਹਰਨ ਦਿੱਤੀ ਗਈ ਹੈ। ਜਿਸ ਤਰ੍ਹਾਂ ਬਾਬਾ ਫਰੀਦ ਜੀ ਕਹਿੰਦੇ ਨੇ ਨਾ, ਉਹ ਕਹਿੰਦੇ ਵੀ ਬਗਲਾ ਉਹ ਆ ਜਿਹੜਾ ਨਕਲ ਕਰਦਾ ਹੁੰਦਾ ਦੂਜੇ ਦੀ। ਹੰਸਾਂ ਦੇਖ ਤਰੰਦਿਆਂ ਬੱਗਾ ਆਇਆ ਚਾਉ। ਬਾਬਾ ਫਰੀਦ ਜੀ ਕਹਿੰਦੇ ਨੇ, ਉਹ ਕਹਿੰਦੇ ਵੀ ਇਹ ਤਾਂ ਦੂਜਿਆਂ ਦੀ ਨਕਲ ਕਰਕੇ ਜੀਵਨ ਦੇ ਵਿੱਚ ਉਹ ਬਣਨਾ ਚਾਹੁੰਦਾ, ਅਸਲ ਦੇ ਵਿੱਚ ਹੁੰਦਾ ਨਹੀਂ। ਕਹਿੰਦੇ ਗੁਰੂ ਦੇ ਸਰੋਵਰ ਦੇ ਵਿੱਚ ਉਹਨਾਂ ਨੂੰ ਥਾਂ ਜਿਨ੍ਹਾਂ ਦਾ ਗੁਰੂ ਤੋਂ ਬਿਨਾਂ ਨਹੀਂ ਸਰਦਾ। ਜਿਹੜੇ ਗੁਰੂ ਤੋਂ ਬਿਨਾਂ ਸਾਰ ਲੈਂਦੇ ਨੇ, ਉਹਨਾਂ ਵਾਸਤੇ ਹੋਰ ਥਾਵਾਂ ਬਥੇਰੀਆਂ ਨੇ। ਸਮਝਿਓ, ਗੁਰੂ ਤੋਂ ਬਿਨਾਂ ਜਿਨ੍ਹਾਂ ਦਾ ਨਾ ਸਰੇ, ਜਿਨ੍ਹਾਂ ਦਾ ਗੁਰੂ ਹੀ ਜੀਵਨ ਹੋਵੇ, ਤੇ ਉਹ ਕਹਿੰਦੇ ਮਛਲੀ ਉਹ ਹੈ, ਮੀਨ ਦੀਨ ਬਿਨ ਪੰਖ ਕੇ, ਮਛਲੀ ਕਦੇ ਵੀ ਪਾਣੀ ਤੋਂ ਬਿਨਾਂ ਨਹੀਂ ਰਹਿ ਸਕਦੀ। ਇੱਕ ਪਲ ਦੇ ਲਈ ਪਾਣੀ ਚੋਂ ਬਾਹਰ ਕੱਢੋ, ਅਗਲਾ ਪਲ ਹੀ ਉਹਦਾ ਤੜਫਣ ਦਾ ਹੁੰਦਾ ਹੈ। ਤੇ ਬਾਬਾ ਰਵਿਦਾਸ ਜੀ ਨੇ ਤਾਂ ਇਸ ਤੋਂ ਵੀ ਉੱਪਰ ਬਾਤ ਕੀਤੀ। ਬਾਬਾ ਜੀ ਕਹਿੰਦੇ ਨੇ, ਉਹ ਕਹਿੰਦੇ ਮੀਨ ਪਕਰ ਫਾਂਕਿਓ ਔਰ ਕਾਟਿਓ ਰਾਂਧ ਕੀਓ ਬਹੁ ਬਾਨੀ। ਕਹਿਣ ਲੱਗੇ ਮਛਲੀ ਫੜਨ ਵਾਲੇ ਨੇ ਮੱਛੀ ਫੜ ਲਈ, ਪਾਣੀ ਤੋਂ ਬਿਨਾਂ ਨਹੀਂ ਰਹਿ ਸਕਦੀ। ਬਾਬਾ ਰਵਿਦਾਸ ਜੀ ਨੇ ਕਿਹਾ, ਕਹਿਣ ਲੱਗੇ ਫੜਨ ਵਾਲਿਆਂ ਨੇ ਮੱਛੀ ਫੜ ਲਈ। ਮੈਂ ਇੱਥੋਂ ਬਾਤ ਸ਼ੁਰੂ ਕੀਤੀ ਸੀ। ਮੱਛੀ ਫੜੀ ਤੇ ਕਹਿੰਦੇ ਮੱਛੀ ਫੜ ਕੇ ਉਹਨੂੰ ਛਿੱਲ ਲਿਆ, ਫਾਂਕਿਆ। ਫਾਂਕਣਾ ਸ਼ਬਦ ਤੁਸੀਂ ਸਮਝਦੇ ਹੋਵੋਗੇ, ਕਿਸੇ ਚੀਜ਼ ਨੂੰ ਛਿੱਲਣ ਦੀ ਪ੍ਰਕਿਰਿਆ।
ਕੋਈ ਚੀਜ਼ ਆਪਣੇ ਆਪ ਜਿਹੜੀ ਜਿਹਦੀ ਪਰਤ ਲਹਿਣ ਲੱਗ ਜਾਏ, ਅਸੀਂ ਕਹਿੰਦੇ ਫਾਂਕਾਂ ਉੱਠ ਖੜ੍ਹੀਆਂ ਬਈ। ਖਾਸ ਕਰਕੇ ਇੱਕ ਬਾਂਸ ਦੀਆਂ ਸੋਟੀਆਂ ਹੁੰਦੀਆਂ ਸੀ ਨਾ, ਵਰਤਦੇ ਸੀ ਅਸੀਂ, ਕਹਿੰਦੇ ਫਾਂਕਾਂ ਉੱਠ ਖੜ੍ਹੀਆਂ ਇਹਦੇ ਤੇ। ਫਾਂਕਾਂ ਦਾ ਮਤਲਬ ਉੱਪਰਲੀ ਪਰਤ, ਉੱਪਰਲੀ ਪਰਤ ਦਾ ਉੱਠ ਖੜ੍ਹਨਾ। ਦੇਖੋ, ਮੇਰਾ ਯਤਨ ਇਹ ਹੁੰਦਾ ਵੀ ਨਾਲ ਨਾਲ ਨਾ ਥੋੜ੍ਹਾ ਜਿਹਾ ਸ਼ਬਦ ਭੰਡਾਰ ਵੀ ਸਾਂਝਾ ਕਰਦਾ ਜਾਵਾਂ, ਵੋਕੈਬਲਰੀ, ਕਿਉਂਕਿ ਮੈਂ ਨਾਲ ਨਾਲ ਲਿਟਰੇਚਰ ਦਾ ਵਿਦਿਆਰਥੀ ਰਿਹਾ, ਇਸ ਕਰਕੇ ਯਤਨ ਕਰਦਾ ਹੁੰਦਾ ਵੀ ਸ਼ਬਦਾਂ ਦੇ ਉੱਤੇ ਥੋੜ੍ਹਾ ਜਿਹਾ ਐਮਫਸਾਈਜ਼ ਕੀਤਾ ਜਾਵੇ। ਸ਼ਬਦ ਗਵਾਚ ਰਹੇ ਨੇ ਨਾ ਸਾਡੇ ਤੋਂ, ਸ਼ਬਦ ਤਾਂ ਸਾਡੇ ਕੋਲ ਟੋਟਲੀ ਲੌਸ ਡਾਊਨ ਹੀ ਹੋ ਗਏ ਲਗਭਗ ਹੀ। ਫਾਂਕ, ਫਾਂਕ ਸ਼ਬਦ ਕੀ ਹੈ? ਕਿਸੇ ਚੀਜ਼ ਨੂੰ ਛਿੱਲਣ ਦੀ ਪ੍ਰਕਿਰਿਆ, ਉੱਪਰਲੀ ਪਰਤ ਉਤਰਨ ਲੱਗ ਪਵੇ ਜਦੋਂ, ਤੇ ਫਾਂਕਣਾ ਮਤਲਬ ਹੁੰਦਾ ਉੱਪਰਲੀ ਪਰਤ ਲਾਹ ਦੇਣੀ, ਚਮੜੀ ਲਾਹ ਦੇਣੀ। ਬਾਬਾ ਰਵਿਦਾਸ ਜੀ ਕੀ ਕਹਿੰਦੇ ਨੇ? ਕਹਿੰਦੇ, ਮੀਨ ਪਕਰ ਫਾਂਕਿਓ ਅਰ ਕਾਟਿਓ। ਫਾਂਕਣ ਤੋਂ ਬਾਅਦ ਕੀ ਕੀਤਾ? ਉਹਦੇ ਟੋਟੇ ਕਰ ਲਏ। ਰਾਂਧ ਕੀਓ ਬਹੁ ਬਾਨੀ। ਰਾਂਧ ਸ਼ਬਦ ਹੈ ਰਿੰਨ੍ਹਣਾ, ਪੰਜਾਬੀ ਦਾ ਸ਼ਬਦ ਹੈ ਰਿੰਨ੍ਹਣਾ, ਤੇ ਪੰਜਾਬੀ ਦਾ ਹੀ ਸ਼ਬਦ ਹੈ ਰਾਂਧਣਾ। ਇਹ ਰਾਂਧਣਾ ਸ਼ਬਦ ਵੀ ਪੰਜਾਬੀ ਦਾ ਹੈ। ਇੱਕ ਰਾਂਧੀ ਗਏ ਉਜਾੜ, ਰਾਂਧਣਾ, ਰਿੰਨ੍ਹਣਾ ਕਿਸੇ ਚੀਜ਼ ਨੂੰ। ਕਹਿੰਦੇ ਰਾਂਧ ਕੀਓ, ਬਹੁਤ ਤਰੀਕਿਆਂ ਨਾਲ ਉਹ ਰਿੰਨ੍ਹਿਆ ਗਿਆ। ਮਛਲੀ ਨੂੰ ਕੋਈ ਸੁੱਕਾ ਰਿੰਨ੍ਹੇ, ਕੋਈ ਪਾਣੀ ਵਿੱਚ ਰਿੰਨ੍ਹੇ, ਅਲੱਗ-ਅਲੱਗ ਤਰੀਕੇ ਨੇ। ਕਹਿੰਦੇ ਮੀਨ ਪਕਰ ਫਾਂਕਿਓ ਔਰ ਕਾਟਿਓ, ਰਾਂਧ ਕੀਓ ਬਹੁ ਬਾਨੀ, ਖੰਡ ਖੰਡ ਕਰ, ਫਿਰ ਕਹਿੰਦੇ ਟੋਟੇ ਟੋਟੇ ਕਰਕੇ ਉਹਦਾ ਭੋਜਨ ਬਣਾਇਆ। ਤੇ ਕਹਿੰਦੇ ਜਿਨ੍ਹਾਂ ਨੇ ਉਹ ਭੋਜਨ ਖਾਧਾ, ਭੋਜਨ ਖਾਣ ਤੋਂ ਬਾਅਦ ਉਸ ਭੋਜਨ ਨੇ ਅਸਰ ਕੀ ਕੀਤਾ ਸੀ? ਕਹਿੰਦੇ ਐਨਰਜੀ ਦਿੰਦਾ ਹੈ। ਫਲਾਣਾ ਜੀ ਮਾਸ ਮਛਲੀ ਜੀ, ਇਹਦੇ ਨਾਲ ਐਨਰਜੀ ਆਉਂਦੀ ਹੈ, ਫਲਾਣਾ ਢਿਮਕਾਣਾ, ਸੌ ਗੱਲਾਂ ਕਰਦੇ ਨੇ ਲੋਕ। ਕਹਿੰਦੇ ਮੀਨ ਪਕਰ ਫਾਂਕਿਓ ਔਰ ਕਾਟਿਓ, ਰਾਂਧ ਕੀਓ ਬਹੁ ਬਾਨੀ, ਖੰਡ ਖੰਡ ਕਰ ਭੋਜਨ ਕੀਨੋ। ਕਹਿੰਦੇ ਉਹਦਾ ਖਾਣਾ ਬਣਾ ਲਿਆ। ਤਉ ਨਾ ਬਿਸਰਿਓ ਪਾਣੀ। ਤੇ ਕਹਿੰਦੇ ਜਿਹਨੇ ਉਹ ਭੋਜਨ ਖਾਧਾ ਨਾ, ਜਿਹਨੇ ਉਹ ਮਾਸ ਖਾਧਾ, ਉਹ ਬੰਦਾ ਰਾਤ ਨੂੰ ਵਾਰੀ-ਵਾਰੀ ਉੱਠ ਕੇ ਪਾਣੀ ਪੀਂਦਾ ਹੈ। ਕਹਿੰਦੇ ਪਿਆਸ ਲੱਗਦੀ ਹੈ, ਪਿਆਸ ਲੱਗਦੀ ਹੈ, ਬੰਦਾ ਕਹਿੰਦਾ ਭੋਜਨ ਤਾਮਸੀ ਹੈ। ਬਾਬਾ ਜੀ ਕਹਿੰਦੇ ਨੇ ਭੋਜਨ ਨਹੀਂ, ਜਿਹੜੀ ਮਛਲੀ ਦਾ ਭੋਜਨ ਖਾਂਦਾ ਉਹਦਾ ਜੀਵਨ ਪਾਣੀ ਹੈ, ਮਰਨ ਤੋਂ ਬਾਅਦ ਵੀ ਉਹਦੇ ਸਰੀਰ ਚੋਂ ਪਾਣੀ ਨਹੀਂ ਵਿਸਰਦਾ। ਬੋਲੋ ਸਤਨਾਮ ਸ੍ਰੀ। ਖੰਡ ਖੰਡ ਕਰ ਭੋਜਨ ਕੀਨੋ, ਤਉ ਨਾ ਬਿਸਰਿਓ ਪਾਣੀ। ਕਹਿੰਦੇ ਉਹਦਾ ਜੀਵਨ ਪਾਣੀ ਹੈ, ਤੇ ਕਹਿਣ ਲੱਗੇ ਉਹਦੀ ਮੌਤ ਵੀ ਪਾਣੀ ਹੈ। ਸਿੱਖ ਦਾ ਜਦੋਂ ਜੀਵਨ ਅਤੇ ਮੌਤ ਗੁਰੂ ਹੋ ਜਾਵੇ, ਜਿਉਂਦਿਆਂ ਜੀ ਗੁਰੂ ਦੇ ਦਰਸ਼ਨ ਦੀਦਾਰਾਂ ਤੋਂ ਬਿਨਾਂ ਜੀਵਨ ਨਹੀਂ। ਤੇ ਕਹਿਣ ਲੱਗੇ ਜਿਸ ਦਿਨ ਮੌਤ ਵੀ ਆਵੇ, ਉਸ ਦਿਨ ਵੀ ਕਹੇ, ਜਿਸ ਤਰ੍ਹਾਂ ਭਾਈ ਸਾਹਿਬ ਭਾਈ ਮਤੀ ਦਾਸ ਉਹਨੂੰ ਆਰੇ ਨਾਲ ਚੀਰਨ ਲੱਗੇ, ਤੇ ਆਰੇ ਨਾਲ ਚੀਰਨ ਲੱਗੇ ਨਾ ਜਦੋਂ, ਤੇ ਉਹ ਕਹਿੰਦੇ ਵੀ ਸਾਰਾ ਜੀਵਨ ਗੁਰੂ ਦੀ ਸੇਵਾ ਕੀਤੀ ਹੈ, ਬਸ ਇੱਕ ਕੰਮ ਕਰਿਓ, ਹੋਰ ਕੁਝ ਨਹੀਂ ਜੇ ਚਾਹੀਦਾ, ਬਸ ਮਰਦਿਆਂ ਹੋਇਆਂ ਜੀਵਨ ਨੂੰ ਜਿਸ ਦਿਨ ਛੱਡਾਂ, ਮੇਰਾ ਮੂੰਹ ਗੁਰੂ ਦੇ ਪਿੰਜਰੇ ਵੱਲ ਹੋਣਾ ਚਾਹੀਦਾ। ਵਾਹ।